ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਲੱਗੇ ਆ ਗੁੰਨਣ ਆਟਾ। ਆਟਾ ਗੁੰਨਣਾ ਆਪਾਂ, ਮਿੱਸੇ ਪ੍ਰਸ਼ਾਦੇ ਬਣਾਉਣੇ ਆ। ਆਹ ਆਪਾਂ ਇੱਧਰ ਪਿਆਜ਼ ਕਰ ਲਏ ਬਿੱਲੀ ਕਸ਼ ਦੋ ਵੱਡੇ ਵੱਡੇ, ਤੇ ਨਾਲ ਹਰੀਆਂ ਮਿਰਚਾਂ ਚੀਰ ਲਈਆਂ ਦੋ ਤਿੰਨ। ਇੱਧਰ ਆਪਾਂ ਰਾਤੀ ਘਿਓ ਗਰਮ ਕੀਤਾ ਸੀ ਜਿਹੜਾ, ਤੇ ਉਹਦੇ ਵਿੱਚੋਂ ਜਿਹੜੇ ਉਹ ਬਚਦਾ ਘਿਓ ਵਾਲੀ ਮਲਾਈ ਛਿੱਡੀ, ਉਹਦੇ ਵਿੱਚ ਪਾ ਲਿਆ ਆਪਾਂ ਲੂਣ, ਮਸਾਲਾ, ਜਵੈਣ, ਜੀਰਾ। ਇਹਨੂੰ ਆਪਾਂ ਗੁੰਨਾਂਗੇ ਆਟੇ 'ਚ ਤੇ ਫੁਲਕੇ ਬਹੁਤ ਵਧੀਆ ਸੋਹਣੇ ਬਣਦੇ। ਤੇ ਇੱਧਰ ਕੁਛ ਆਪਾਂ ਪਾਉਂਦੇ ਹਾਂ ਦਾਲ, ਤੇ ਕੁਛ ਆਪਾਂ ਪਾਉਂਦੇ ਹਾਂ ਗੰਢੇ। ਇਹਨੂੰ ਆਪਾਂ ਗੁੰਨੀਏ ਆਟੇ ਨੂੰ, ਕਿਉਂਕਿ ਪ੍ਰਸ਼ਾਦੇ ਬਹੁਤ ਵਧੀਆ ਬਣਦੇ ਮੱਖਣੀ ਦੇ ਨਾਲ, ਦਹੀਂ ਦੇ ਨਾਲ। ਦਹੀਂ 'ਚ ਪਾਵਾਂਗੇ ਮੁੰਗਰਾ। ਇੱਦਾਂ ਕਰਕੇ ਇਹਨੂੰ ਸਾਰਾ ਨੂੰ ਆਪਾਂ ਦੇਣਾ ਪਾ। ਤੇ ਬਾਕੀ ਇੱਕ ਵਾਰੀ ਕੜਾਹੀ ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ। ਇਹਦੇ ਵਿੱਚ ਨਾਲ ਦੇਸੀ ਘਿਓ ਤੇ ਨਾਲ ਇੱਦਾਂ ਫੁਲਕੇ ਬਹੁਤ ਵਧੀਆ ਬਣਦੇ ਇਹਨਾਂ ਦੇ। ਤੁਸੀਂ ਵੀ ਬਣਾਇਓ ਜਦੋਂ ਘਿਓ ਗਰਮ ਕਰੋਗੇ, ਜਿਹੜਾ ਥੱਲੇ ਉਹ ਛਿੱਡੀ ਮੱਖਣੀ ਹੁੰਦੀ ਆ, ਉਹਨੂੰ ਆਟੇ ਦੇ ਵਿੱਚ ਗੁੰਨ ਕੇ ਤੇ ਵਿੱਚ ਪਿਆਜ਼ ਨਾਲ ਪਾ ਲਿਓ। ਜੇ ਨਾ ਦਾਲ ਦੂਲ ਹੋਊ ਤੇ ਜੇ ਕੋਈ ਹੋਰ ਸਬਜ਼ੀ ਹੋਊ ਉਹ ਪਾ ਲਿਓ, ਪਰ ਵੈਸੇ ਤੇ ਪਿਆਜ਼ ਤੇ ਇਹਦੇ ਨਾਲ ਹੀ ਬਹੁਤ ਫੁਲਕੇ ਵਧੀਆ ਬਣਦੇ ਆ। ਉਹਨੂੰ ਮੈਂ ਕੱਢ ਲਾਂ ਕੜਾਹੀ ਦੇ ਵਿੱਚੋਂ, ਫਿਰ ਮੈਂ ਤੁਹਾਨੂੰ ਵਿਖਾਉਂਦੀ, ਮਿਲਦੇ ਆ। ਆਟਾ ਤੇ ਬਸ ਆਪਾਂ ਇੱਦਾਂ ਹੀ ਗੁੰਨਣਾ ਵਾ। ਲਓ ਜੀ, ਹੁਣ ਆਪਾਂ ਆਟਾ ਜਿਹੜਾ ਲਓ ਜੀ, ਲੂਣ ਨਾਲ ਆਪਣਾ ਆਟਾ ਗੁੱਝ ਕੇ ਹੋ ਗਿਆ ਤਿਆਰ। ਤੇ ਆਪਾਂ ਲਾ ਲੈਨੇ ਰਫੈਨ। ਚਲੋ ਜੀ, ਆਟਾ ਗੁੱਝ ਗਿਆ, ਆਪਾਂ ਫਿਰ ਫੁਲਕੇ ਲਾਉਣੇ ਆ। ਲਓ ਜੀ, ਆਪਾਂ ਲਾਈਏ ਮਿੱਸੇ ਪ੍ਰਸ਼ਾਦੇ। ਦਹੀਂ 'ਚ ਪਾ ਲਿਆ ਆਪਾਂ ਮੁੰਗਰਾ, ਨਾਲ ਪਾਈਏ ਥੋੜਾ ਕੁ ਜੀਰਾ ਤੇ ਗਰਮ ਮਸਾਲਾ। ਆਪਾਂ ਜ਼ਿਆਦਾ ਨਹੀਂ ਲੂਣ ਮਿਰਚ ਪਾਉਣਾ ਕਿਉਂਕਿ ਪ੍ਰਸ਼ਾਦੇ ਜੋ ਮਿੱਸੇ ਆ। ਦਹੀਂ ਆਪਾਂ ਸਿੰਪਲ ਜਿਹੀ ਬਣਾਉਣੀ। ਚਲੋ ਜੀ, ਲਾਈਏ ਫੁਲਕੇ।
ਵਾਹਿਗੁਰੂ ਮਹਾਰਾਜ, ਤੇਰਾ ਹੀ ਆਸਰਾ ਬਾਬਾ ਜੀ, ਭਲਾ ਹੀ ਕਰੋ ਸੱਚੇ ਪਾਤਸ਼ਾਹ। ਚਲੋ ਜੀ, ਪ੍ਰਸ਼ਾਦੇ ਲਾਈਏ। ਪਹਿਲਾ ਪਾਤਾ ਪ੍ਰਸ਼ਾਦਾ, ਹੁਣ ਆਪਾਂ ਦੂਜਾ ਬਣਾਈਏ। ਤੁਸੀਂ ਵੀ ਪ੍ਰਸ਼ਾਦੇ ਇੱਦਾਂ ਬਣਾਇਓ ਤੇ ਖਾਇਓ, ਵੇਖਿਓ ਕਿੰਨੇ ਸਵਾਦ ਬਣਦੇ। ਇੰਝ ਕਰਦਾ ਮੱਖਣੀ ਰੱਖ ਕੇ ਫਿਰ ਖਾਈ ਜਾਈਏ, ਪ੍ਰਸ਼ਾਦੇ ਇੰਨੇ ਵਧੀਆ ਬਣਦੇ। ਜਦੋਂ ਵੱਡੇ ਗੈਸ ਤੇ ਧਰ ਦਈਦਾ ਨਾ ਤਵਾ, ਪ੍ਰਸ਼ਾਦਾ ਵਿੱਚੋਂ ਜਿਹੜਾ ਕੱਚਾ ਰਹਿੰਦਾ, ਟਿੱਕੀ ਜਿਹੜੀ ਰੋਟੀ ਦੀ ਹੁੰਦੀ ਵਿਚਕਾਰ ਕੱਚੀ ਰਹਿੰਦੀ ਉਹ। ਇਹਦਾ ਕਰਕੇ ਫਿਰ ਮੈਂ ਅੱਜ ਨਿੱਕੇ ਗੈਸ ਤੇ ਚੁੱਲ੍ਹੇ ਤੇ ਹੀ ਰੱਖ ਲਿਆ, ਉਹਦਾ ਸੇਕ ਜਿਹੜਾ ਬਰਾਬਰ ਪੈਂਦਾ ਵਾ। ਬੱਚੇ ਗਏ ਬਾਜ਼ਾਰ ਨੂੰ, ਉਹ ਵੀ ਆ ਗਏ।
ਇੱਕ ਫੁਲਕਾ ਤਵੇ ਵਾਲਾ ਹੋ ਗਿਆ, ਇੱਕ ਆ ਹੋ ਗਿਆ ਤੇ ਇਧਰ ਆਟਾ ਆਪਣਾ ਗੁੱਝਾ ਜਿਹੜਾ ਵੇਖੋ। ਤੇ ਆ ਦਹੀਂ, ਆ ਮੱਖਣੀ, ਆ ਦਹੀਂ ਮੁੰਗਰਾ ਪਾ ਲਿਆ ਵਿੱਚ। ਮੈਂ ਕਿਹਾ ਸਿੰਪਲ ਜਿਹਾ ਦਹੀਂ ਚੰਗਾ ਲੱਗਦਾ। ਵਿੱਚ ਥੋੜਾ ਜਿਹਾ ਪਾਇਆ ਮਸਾਲਾ, ਲਾਲ ਮਿਰਚ, ਮਾੜਾ ਜਿਹਾ ਨਮਕ ਤੇ ਜੀਰਾ। ਵੇਖੋ ਫੁਲਕੇ ਕਿਹੜੇ ਵਧੀਆ ਬਣ ਡਏ। ਤੁਸੀਂ ਵੀ ਇਦਾਂ ਫੁਲਕੇ ਬਣਾਇਓ, ਤੁਸੀਂ ਤੁਹਾਡੇ ਪਰਿਵਾਰ ਨੇ ਕਿਹਾ ਕਰਨਾ ਕਿ ਸਾਨੂੰ ਰੋਜ਼ ਇਹ ਫੁਲਕੇ ਬਣਾ ਕੇ ਦਿਓ। ਪਰ ਮੱਖਣੀ ਤੇ ਆਪਾਂ ਕਿਤੇ ਕਿਤੇ ਤੱਤੀ ਕਰਨੀ। ਚਲੋ ਜੀ, ਲਓ ਜੀ, ਵਾਹ, ਗਰਮ ਬਹੁਤ ਜੀ, ਤੇ ਗਰ ਆਪਾਂ ਹੱਥ ਹਿਸਾਬ ਕਿਤਾਬ ਨਾਲ ਲਾਇਓ। ਲਓ ਜੀ, ਵੇਖੋ ਆਪਣੀ ਥਾਲੀ ਹੋ ਗਈ ਬਣ ਕੇ ਤਿਆਰ। ਤੁਸੀਂ ਵੀ ਪ੍ਰਸ਼ਾਦੇ ਬਣਾਇਓ, ਖਾਇਓ, ਬੱਚਿਆਂ ਨੂੰ ਖਵਾਇਓ, ਆਪ ਖਾਇਓ, ਪਰਿਵਾਰ ਨੂੰ ਖਵਾਇਓ ਤੇ ਨਾਲੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਜਿਹੜੀ ਕਿੱਦਾਂ ਦੀ ਲੱਗੀ। ਸੋਹਣੇ ਸੋਹਣੇ ਕਮੈਂਟ ਕਰਿਓ। ਤੁਸੀਂ ਵੀਡੀਓ ਵੇਖ ਲੈਂਦੇ, ਕਮੈਂਟ ਨਹੀਂ ਕਰਦੇ, ਮੈਨੂੰ ਤਾਂ ਹੀ ਪਤਾ ਲੱਗੂ ਤੁਸੀਂ ਵੀਡੀਓ ਵੇਖੀ ਜੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੋਗੇ। ਤੇ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ। ਤੇ ਚਲੋ ਜੀ, ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਇਦਾਂ ਕਰ ਕਰਕੇ ਬਣਾ ਲੱਗੇ ਪ੍ਰਸ਼ਾਦੇ। ਹੁਣ ਅਜੇ ਮੈਨੂੰ ਟਾਈਮ ਲੱਗਣਾ ਹੈ ਤੇ ਮੈਂ ਦੋ ਪ੍ਰਸ਼ਾਦੇ ਤਿੰਨ ਬਣਾਏ ਤੇ ਪ੍ਰੋਸੈਸ ਮੇਰਾ ਫੁਲਕਿਆਂ ਦਾ ਲੰਮਾ, ਕਿਉਂਕਿ ਪੰਜਾਂ ਛੇਆਂ ਜੀਆਂ ਦੇ ਫੁਲਕੇ ਲਾਉਣੇ, ਫਿਰ ਟਾਈਮ ਲੱਗ ਜਾਣਾ। ਤੇ ਚਲੋ ਜੀ, ਬਣੇ ਰਹੋ, ਸੌਰੀ, ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿਉਂਦੇ ਵਸਦੇ ਰਹੋ। ਇਦਾਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ ਤੇ ਮੈਂ ਵੀ ਇਦਾਂ ਵੀਡੀਓ ਬਣਾ ਕੇ ਤੁਹਾਨੂੰ ਪਾਉਂਦੀ ਰਵਾਂ। ਤੇ ਚਲੋ ਜੀ।